ਦੋਸਤੋ, ਵੀਡੀਓ ਵਿੱਚ ਤੁਸੀਂ ਨਾ ਹਿਨਾ ਖਾਨ ਨੂੰ ਦੇਖ ਸਕਦੇ ਹੋ, ਜੋ ਕਿ ਗਿੱਪੀ ਗਰੇਵਾਲ ਦੀ ਮੂਵੀ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। ਇਹਨਾਂ ਨੂੰ ਕਿ ਬ੍ਰੈਸਟ ਕੈਂਸਰ ਦੇ ਕਾਰਨ ਆਪਣੇ ਵਾਲ ਕਟਵਾਉਣੇ ਪਏ ਅਤੇ ਫਿਰ ਵੀ ਹਿਨਾ ਖਾਨ ਨੇ ਦਿਲ ਨਹੀਂ ਸੁੱਟਿਆ ਅਤੇ ਉਸ ਬਿਮਾਰੀ ਦੇ ਨਾਲ ਲੜ ਰਹੇ ਨੇ। ਤੇ ਮਾਂ ਨੇ ਆਪਣੀ ਧੀ ਨੂੰ ਗਲ ਦੇ ਨਾਲ ਲਾ ਕੇ ਦੇਖੋ ਹੱਸਦੇ ਹੋਏ ਹੌਸਲਾ ਦਿੱਤਾ। ਅਤੇ ਦੋਸਤੋ, ਤੁਸੀਂ ਵੀ ਹਿਨਾ ਖਾਨ ਦੇ ਲਈ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਉਹ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਹੱਸੀ ਖੁਸ਼ੀ ਰਹਿਣ। ਪਰਿਵਾਰ ਛੱਡਣੇ ਸੌਖੇ ਨਹੀਂ ਹੁੰਦੇ। ਤੇ ਵੀਡੀਓ ਵਿੱਚ ਤੁਸੀਂ ਦੇਖੋ ਕਿ ਇੱਕ ਵੀਰ ਜਦੋਂ ਵਿਦੇਸ਼ ਜਾ ਰਿਹਾ ਹੁੰਦਾ ਹੈ ਅਤੇ ਉਸ ਦੇ ਪਿਤਾ ਨੂੰ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪੁੱਤ ਨੂੰ ਦੇਖ ਕੇ ਨਾ ਬਹੁਤ ਹੀ ਜ਼ਿਆਦਾ ਰੋਂਦਾ ਹੈ। ਅਤੇ ਜੇ ਪੰਜਾਬ ਦੇ ਵਿੱਚ ਹੀ ਚੰਗਾ ਰੋਜ਼ਗਾਰ ਮਿਲ ਜਾਵੇ ਤਾਂ ਵਿਦੇਸ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਸੋ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਪਿਓ ਵਿਦੇਸ਼ੋਂ ਵਾਪਸ ਆਉਂਦਾ ਤੇ ਪਿਓ ਦੇ ਨਾਲ ਤੁਸੀਂ ਧੀਆਂ ਦਾ ਪਿਆਰ ਦੇਖ ਸਕਦੇ ਹੋ ਕਿ ਛੋਟੀ ਬੱਚੀ ਆਪਣੇ ਪਿਤਾ ਨੂੰ ਸ਼ੀਸ਼ੇ ਵਿੱਚ ਦੀ ਦੇਖ ਕੇ ਆਵਾਜ਼ਾਂ ਮਾਰਦੀ ਹੈ। ਤੇ ਅੱਗੇ ਤੁਸੀਂ ਵੀਡੀਓ ਵਿੱਚ ਦੇਖੋ ਕਿ ਜਦੋਂ ਛੋਟੀ ਬੱਚੀ ਆਪਣੇ ਪਿਤਾ ਨੂੰ ਦੇਖਦੀ ਹੈ ਤੇ ਭੱਜ ਕੇ ਆਪਣੇ ਪਿਤਾ ਦੇ ਗਲ ਨੂੰ ਚੁੰਬੜ ਜਾਂਦੀ ਹੈ। ਸੱਚੀ ਦੋਸਤੋ, ਮਾਤਾ ਪਿਤਾ ਤੋਂ ਦੂਰ ਰਹਿਣਾ ਬਹੁਤ ਹੀ ਔਖਾ ਹੁੰਦਾ। ਸੋ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ।